ਆਰਥਿਕ ਪੱਖੋਂ ਦੁਖੀ ਹੋ ਕੇ ਫਾਹਿਆਂ ਨੂੰ ਚੁੰਮਦੀ Punjab ਦੀ ਕਿਸਾਨੀ ਵੀ ਹੁਣ ਖੁਸ਼ਹਾਲ ਹੋ ਸਕਦੀ ਹੈ, ਜਿੱਥੇ Punjab ਦੇ ਕਿਸਾਨ ਵੀ ਹੁਣ ਆਪਣੇ ਖੇਤਾਂ 'ਚ CHANDAN ਦੀ ਖੇਤੀ ਕਰਕੇ ਲੱਖਾਂ ਰੁਪਏ ਕਮਾ ਸਕਦੇ ਨੇ। ਅਜਿਹਾ ਹੀ ਕਰ ਦਿਖਾਇਆ Punjab ਸਰਕਾਰ ਤੇ ਜੰਗਲਾਤ ਵਿਭਾਗ ਨੇ, ਜਿੱਥੇ ਹੁਸ਼ਿਆਰਪੁਰ ਦੇ ਦਸੂਹਾ ਅਧੀਨ ਪੈਂਦੇ ਪਿੰਡ ਭਟੋਲੀ 'ਚ ਜੰਗਲਾਤ ਵਿਭਾਗ ਨੇ CHANDAN ਦੀ ਨਰਸਰੀ ਤਿਆਰ ਕੀਤੀ ਹੈ, ਜਿਸ ਦਾ ਲਾਭ ਹੁਣ Punjab, ਹਿਮਾਚਲ, ਹਰਿਆਣਾ ਤੇ ਜੰਮੂ ਦੇ ਕਿਸਾਨ ਉਠਾ ਰਹੇ ਨੇ, ਜੋ CHANDAN ਦੇ ਪੌਦੇ ਵਾਜਿਬ ਰੇਟਾਂ ਤੇ ਇੱਥੋਂ ਲਿਜਾ ਰਹੇ ਨੇ। ਦੱਸ ਦਈਏ ਕਿ CHANDAN ਦੀ ਲੱਕੜੀ ਬੜੀ ਕੀਮਤੀ ਹੁੰਦੀ ਹੈ ਤੇ ਆਮ ਹੀ ਇਸ ਦਾ ਮੁੱਲ ਲਗਭਗ ਚੌਦਾਂ ਹਜ਼ਾਰ ਤੋਂ ਪੰਦਰਾਂ ਹਜ਼ਾਰ ਰੁਪਏ ਕਿਲੋ ਹੁੰਦਾ ਹੈ। ਇਸ ਮੌਕੇ ਕਿਸਾਨਾਂ ਦਾ ਕੀ ਕਹਿਣਾ ਸੀ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ऐसा है सर, हमारे यहाँ पे हर्बल नर्सरी में एक सौ तीन तरह की स्पीसी है यहाँ पे, जैसे अश्वगंधा, सर्पगंधा, लेमन ग्रास, स्टीविया, ऐसे काफ़ी तरह के मेडिसिन प्लांट है यहाँ पे। तो हम बात करते हैं जो CHANDAN की, CHANDAN को ये पेड़ CHANDAN के लगे हुए हैं अभी, ठीक है। इस पे जो सीड लगा हुआ है, जब ये नीचे फल दिखता है तो उसे हम सोइंग करते हैं उसकी, ठीक है जी। उसके बाद अप्रोक्सली थर्टी नाइन डेज़ लगते हैं इसके, ये सोइंग के दौरान, जर्मिनेशन के दौरान इसके, ठीक है। जर्मिनेशन के बाद हम इसे पी बैग्स में डाल देते हैं, प्रिकिंग करते हैं इसकी। प्रिकिंग करने के बाद हम पी बैग्स में डाल देते हैं और उसके उसके बाद उस पर स्प्रे होता है पिकासो गोल्ड और ग्रीन गोल्ड का। तो इसके बाद जर्मिनेशन होती है, उसके बाद किसान हमारे से यहाँ से लेके जाते हैं, ठीक है।
उसके बाद
जो Punjab में इसका रेट थर्टी फाइव रुपीज़ चलता है, अदर स्टेट में फोर्टी फाइव का चलता है रेट यहाँ पे।
ਤੁਹਾਨੂੰ ਦੱਸ ਦਈਏ ਕਿ ਬੱਤੀ ਏਕੜ 'ਚ ਬਣਾਈ ਇਸ ਨਰਸਰੀ 'ਚ ਕਰੀਬ ਇੱਕ ਸੌ ਗਿਆਰਾਂ ਕਿਸਮ ਦੇ ਹਰਬਲ ਪੌਦੇ ਉਗਾਏ ਜਾਂਦੇ ਨੇ। CHANDAN ਦੀ ਨਰਸਰੀ ਹੈ ਤੇ ਬੀਜ ਤੋਂ ਲੈ ਕੇ ਪੌਦੇ ਕਿਵੇਂ ਤਿਆਰ ਹੁੰਦੇ ਨੇ, ਇਸ ਦੀ ਜਾਣਕਾਰੀ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਤੇ ਕਰਮਚਾਰੀਆਂ ਨੇ ਦਿੱਤੀ।
ਦੇਖੋ, ਅਸੀਂ ਇਹ ਬੂਟਾ ਵੀ ਯਾਨੀ ਕਿ ਗਿਆਰਾਂ ਸੌ ਲਿਆਂਦਾ ਸੀ, ਜਿਨ੍ਹਾਂ ਵਿੱਚੋਂ ਸਾਡਾ ਬੂਟਾ ਚਾਰ ਪੰਜ ਸੌ ਵੀ ਚੱਲਦਾ ਪਿਆ ਜੀ। ਤਾਂ ਜਿਨ੍ਹਾਂ ਵਿੱਚੋਂ ਥੋੜ੍ਹਾ ਬਹੁਤਾ ਪਹਾੜੀ ਇਲਾਕੇ ਦੇ ਕਰਕੇ ਕੋਈ ਜਾਨਵਰ ਜੂਨਵਰ ਦੀ ਵਜ੍ਹਾ ਨਾਲ ਵੀ ਥੋੜ੍ਹਾ ਜਿਹਾ ਮਰ ਗਿਆ, ਪਾਣੀ ਦੀ ਬਾਰਿਸ਼ ਨਾਲ ਵੀ ਪਹਾੜੀ ਇਲਾਕੇ ਕਰਕੇ। ਬਾਕੀ ਤਿੰਨ ਹਜ਼ਾਰ ਬੂਟਾ ਅਸੀਂ ਥੱਲਾ ਲਾਇਆ ਸੀ, ਉਹਦੇ ਵਿੱਚੋਂ ਸਾਡੀ ਉਮੀਦ ਹੈਗੀ ਹੈ ਜੀ ਕੋਈ ਪੰਦਰਾਂ ਅਠਾਰਾਂ ਸੌ ਬੂਟਾ ਚੱਲਦਾ ਪਿਆ ਜੀ।
ਕਿਸ ਤਰ੍ਹਾਂ ਇਹ ਲੱਗਿਆ ਕਿ ਤੁਹਾਨੂੰ ਇਹ ਬੂਟੇ ਲਗਾਉਣੇ ਚਾਹੀਦੇ ਆ?
ਹਾਂ, ਇਹਨਾਂ ਦੇ ਸਾਨੂੰ ਗਰੋਥ ਸੋਹਣੀ ਮਿਲੀ ਹੈ ਵੀ ਇਸ ਕਰਕੇ ਅਸੀਂ ਇਹਨਾਂ ਨੂੰ ਹੁਣ ਲਾਉਣ ਦੀ ਅਗਾਂਹ ਵੀ ਚਾਹਤ ਰੱਖਦੇ ਪਏ ਹਾਂ।
ਸ਼ੁਰੂਆਤ ਕਿਸ ਤਰ੍ਹਾਂ ਹੋਈ ਕਿ ਇਹ ਬੂਟਾ ਲਗਾਈਏ ਤਾਂ ਸਾਨੂੰ ਫਾਇਦਾ ਹੋਏਗਾ ਕੀ?
ਸ਼ੁਰੂਆਤ ਇੱਦਾਂ ਵੀ ਪਹਿਲੋਂ ਲ- ਗਿਆਰਾਂ ਸੌ ਬੂਟਾ ਤੁਹਾਨੂੰ ਦੱਸਿਆ ਸੀ, ਲਿਆ ਕੇ ਲਾਇਆ ਸੀ, ਦੇਖਿਆ ਉਹਨੂੰ ਵੀ ਕਿੰਨਾ ਉਹਨੂੰ ਲਾਇਆ ਸੀ ਵੀ, ਤਾਂ ਉਹਦੇ ਵਿੱਚ ਤੋਂ ਵੀ ਚਾਰ ਪੰਜ ਸੌ ਬੂਟਾ ਚੱਲਿਆ। ਫਿਰ ਸਾਨੂੰ ਥੋੜ੍ਹੀ ਥੋੜ੍ਹੀ ਵੀ ਆਸ ਹੁੰਦੀ ਗਈ, ਤਾਂ ਉਹਦੇ ਬਾਅਦ ਫਿਰ ਅਸੀਂ ਗਾਹਾਂ ਸ਼ੁਰੂ ਕੰਮ ਕਰਤਾ ਇਹਦਾ।
ਇਹਦੀ ਪਹਿਲਾਂ ਪਨੀਰੀ ਬੀਜੀ ਹੁੰਦੀ ਬੈੱਡ ਬਣਾ ਕੇ ਜੀ। ਉਸ ਤੋਂ ਬਾਅਦ ਜਿਹੜੇ ਇਹਦੇ ਹੋ ਜਾਂਦੀ ਉਂਗਲ ਉਂਗਲ ਜਿੰਨੀ, ਫਿਰ ਇਹਨੂੰ ਪੱਟ ਕੇ ਤਾਂ ਥੈਲੀ ਵਿੱਚ ਲਾਣੀ। ਉਸ ਤੋਂ ਬਾਅਦ ਹਰ ਹਰ ਦਾ ਬੀਜ ਵੀ ਇੱਕ ਲਾਣਾ ਨਾਲ।
ਹਰਹਰ ਦਾ ਬੀਜ ਦੀ ਗੱਲ ਕੀਤੀ ਜਾਵੇ ਤਾਂ ਹਰਹਰ ਦਾ ਬੀਜ ਔਰ ਜਿਹੜਾ ਹੈ CHANDAN, ਇਹਨਾਂ ਦਾ ਆਪਸੀ ਮੇਲ ਕੀ ਹੈ?
ਇਹ ਖੁਰਾਕ ਲੈਂਦੇ, ਦੂਜੇ ਕੋਲੋਂ ਲੈਣੀ ਨਹੀਂ ਖੁਰਾਕ ਜੀ, ਫਿਰ ਵਧਣਾ ਸ਼ੁਰੂ ਹੋ ਜਾਂਦਾ ਹੈ।
ਤੇ ਹਾਂਜੀ।
ਇਹਦੀ ਦੇਖ ਰੇਖ ਦੀ ਗੱਲ ਕੀਤੀ ਜਾਵੇ ਤੇ ਕਿਸ ਤਰ੍ਹਾਂ ਦੀ ਦੇਖ?
ਦੇਖ ਰੇਖ ਦੀ ਸਫਾਈ ਤਾਂ ਜ਼ਰੂਰੀ ਹੈ ਜੀ। ਜੇ ਕੋਈ ਵਿੱਚ ਮਰ ਜਾਂਦਾ ਕਈ ਵਾਰ, ਉਹਨੂੰ ਦੁਬਾਰੇ ਪ੍ਰੀਕਿੰਗ ਕਰਨੀ ਪੈਂਦੀ ਵਿੱਚ ਨਾਲੋਂ ਨਾਲ। ਅਤੇ ਪਾਣੀ ਤਾਂ ਇਹਨੂੰ ਦੇਣਾ ਹੀ ਦੇਣਾ, ਫੁਹਾਰੇ ਨਾਲ ਹੀ ਦੇਣਾ, ਹੈਂਡ ਵਾਟਰਿੰਗ ਨਾਲ। ਖੜ੍ਹਾ ਨਹੀਂ ਹੋਣਾ ਚਾਹੀਦਾ ਪਾਣੀ ਇਹਦੇ ਨਾਲ।
ਖੈਰ, ਹੁਣ ਵੇਖਣ ਵਾਲੀ ਗੱਲ ਹੈ ਕਿ ਆਉਣ ਵਾਲੇ ਸਮੇਂ 'ਚ Punjab ਦੀ ਡੁੱਬਦੀ ਕਿਸਾਨੀ ਨੂੰ ਕਿਸਾਨਾਂ ਨੂੰ ਇਸ CHANDAN ਦੀ ਲੱਕੜੀ ਤੇ ਖੇਤੀ ਨਾਲ ਕਿੰਨਾ ਲਾਭ ਮਿਲਦਾ ਹੈ ਤੇ ਕੀ ਸੁਧਾਰ ਆਉਂਦੇ ਨੇ। ਹੁਸ਼ਿਆਰਪੁਰ ਤੋਂ ਸੁਨੀਲ ਲਾਖਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।